ਦੋਸਤੋ, ਅੱਜ ਅਸੀਂ ਗੱਲ ਕਰਨ ਰੱਖੇ ਹਾਂ ਕਿ ਤੁਸੀਂ ਆਪਣੇ ਦੰਦ ਸੱਤਰ ਪਝੱਤਰ ਸਾਲ ਦੀ ਉਮਰ ਤੱਕ ਤੰਦਰੁਸਤ ਕਿਵੇਂ ਰੱਖ ਸਕਦੇ ਹੋ। ਕਿਹਾ ਜਾਂਦਾ ਹੈ ਕਿ ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ। ਤਾਂ ਇੱਕ ਪੁਰਾਣੇ ਵੈਦ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਵੈਦ ਨੇ ਕਿਹਾ ਕਿ ਅਸੀਂ ਸਾਰੇ ਭੋਜਨ ਕਰਦੇ ਹਾਂ, ਭੋਜਨ ਕਰਨ ਤੋਂ ਬਾਅਦ ਅਸੀਂ ਜਿੱਥੇ ਵੀ ਹਾਂ, ਜਿੱਥੇ ਵੀ ਜਗ੍ਹਾ ਬਣੀ ਹੋਈ ਹੈ, ਜਾ ਕੇ ਆਪਣਾ ਕੁਰਲਾ ਜਾਂ ਕੁਰਲੀ ਕਰੀਏ। ਉਸ ਤੋਂ ਬਾਅਦ ਅਸੀਂ ਆਪਣੇ ਮਸੂੜਿਆਂ ਤੇ ਉਂਗਲੀ ਨਾਲ ਮਸਾਜ ਕਰੀਏ ਤੇ ਫਿਰ ਕੁਰਲੀ ਕਰੀਏ। ਉਹਦੇ ਨਾਲ ਕੀ ਹੁੰਦਾ ਹੈ ਕਿ ਸਾਡੇ ਮਸੂੜਿਆਂ ਦੇ ਵਿੱਚ ਜੋ ਵੀ ਫਾਲਤੂ ਭੋਜਨ ਹੁੰਦਾ ਉਹ ਨਿਕਲ ਜਾਂਦਾ ਹੈ ਤੇ ਸਾਡੇ ਦੰਦ ਤਰੋ ਤਾਜ਼ਾ ਤੇ ਸਾਫ਼ ਹੋ ਜਾਂਦੇ ਹੈ। ਇਹ ਜਿੰਨੇ ਵਾਰੀ ਵੀ ਅਸੀਂ ਖਾਣਾ ਖਾਂਦੇ ਹਾਂ, ਓਨੇ ਵਾਰੀ ਪ੍ਰਕਿਰਿਆ ਦੁਹਰਾਉਣੀ ਚਾਹੀਦੀ ਹੈ, ਜੇਕਰ ਤੁਹਾਡੇ ਕੋਲੇ ਵਾਸ਼ ਬੇਸਿਨ ਜਾਂ ਬਾਥਰੂਮ ਦੇ ਵਿੱਚ ਇਸ ਕਿਸਮ ਦੀ ਜਗ੍ਹਾ ਹੈ। ਇਹਦੇ ਨਾਲ ਹੀ ਨਾਲ ਇਹ ਵੀ ਉਹਨਾਂ ਨੇ ਦੱਸਿਆ ਕਿ ਤੁਸੀਂ ਕੋਸ਼ਿਸ਼ ਕਰੋ ਕਿ ਹਫ਼ਤੇ ਦੇ ਵਿੱਚ ਇੱਕ ਜਾਂ ਦੋ ਵਾਰ ਨਿੰਮ ਦੀਆਂ ਕੁਝ ਪੱਤੀਆਂ ਲੈ ਕੇ ਮੂੰਹ ਦੇ ਵਿੱਚ ਚਬਾਓ, ਤੇ ਨਾਲ ਹੀ ਜਦੋਂ ਤੁਸੀਂ ਸਵੇਰੇ ਆਪਣਾ ਬ੍ਰਸ਼ ਕਿਸੇ ਵੀ ਪੇਸਟ ਨਾਲ ਕਰਦੇ ਹੋ, ਉਸ ਤੋਂ ਬਾਅਦ ਖਾਣਾ ਖਾ ਕੇ ਹਟਦੇ ਹੋ, ਤਾਂ ਮੂੰਹ ਦੇ ਵਿੱਚ ਇਹੀ ਪ੍ਰਕਿਰਿਆ ਆਪਣੇ ਮਸੂੜਿਆਂ ਤੇ ਉਂਗਲੀ ਫੇਰਨ ਵਾਲੀ ਦੁਹਰਾ ਕੇ ਉਸ ਤੋਂ ਬਾਅਦ ਤੁਸੀਂ ਮਾਊਥ ਫਰੈਸ਼ਨਰ ਕਰੋ ਤੇ ਉਸ ਨੂੰ ਕਮ ਸੇ ਕਮ ਡੇਢ ਘੰਟੇ ਤੱਕ ਆਪਣੇ ਮੂੰਹ ਦੇ ਵਿੱਚ ਉਹਦਾ ਜਾਇਕਾ ਰੱਖੋ ਤੇ ਓਨਾ ਚਿਰ ਕੁਝ ਵੀ ਖਾਓ ਜਾਂ ਪੀਓ ਨਾ। ਜੇ ਤੁਸੀਂ ਇਸ ਪ੍ਰਕਿਰਿਆ ਨੂੰ ਅਪਣਾਓਗੇ ਤਾਂ ਮੈਂ ਤਾਂ ਆਪਣੇ ਤਜਰਬੇ ਤੋਂ ਕਹਿ ਸਕਦਾ ਕਿ ਮੇਰਾ ਇਸ ਉਮਰ ਤੱਕ, ਸੱਠ ਸਾਲ ਦੀ ਉਮਰ ਤੱਕ ਕੋਈ ਵੀ ਦੰਦ ਹੈ ਜਿਹੜਾ ਉਹ ਨਾ ਉਹਨੂੰ ਕੀੜਾ ਲੱਗਿਆ, ਨਾ ਉਹ ਦੁਖ ਰਿਹਾ। ਹੋ ਸਕਦਾ ਹੈ ਬੈਕਵਰਡ ਇਲਾਕੇ ਜਿੱਥੇ ਬਹੁਤੀ ਡਾਕਟਰੀ ਸਹੂਲਤਾਂ ਨਹੀਂ ਹੁੰਦੀਆਂ, ਉੱਥੋਂ ਦੇ ਬੰਦਿਆਂ ਦੇ ਕੋਲੇ ਇਹੋ ਜਿਹੇ ਨੁਸਖੇ ਹੁੰਦੇ ਹੈ, ਜਿਹਦੇ ਨਾਲ ਤੁਸੀਂ ਵੀ ਇਹਨਾਂ ਨੂੰ ਅਪਣਾ ਕੇ ਆਪਣੇ ਜਿਹੜੇ ਦੰਦ ਹੈ ਉਹਨਾਂ ਨੂੰ ਤੰਦਰੁਸਤ ਤੇ ਦਰੁਸਤ ਰੱਖ ਸਕਦੇ ਹੋ। ਕਿਉਂਕਿ ਜਦੋਂ ਵੀ ਕੋਈ ਵਿਅਕਤੀ ਪੈਂਤੀ ਚਾਲੀ ਸਾਲ ਤੋਂ ਬਾਅਦ ਉਮਰ ਦੇ ਵਿੱਚ ਜਾਂਦਾ ਹੈ ਤਾਂ ਉਹਨੂੰ ਇੱਕ ਜਾਂ ਦੂਜੇ ਰੂਪ ਦੇ ਵਿੱਚ ਦੰਦਾਂ ਦੀਆਂ ਸਮੱਸਿਆਵਾਂ ਲਗਾਤਾਰ ਆਉਣ ਲੱਗ ਜਾਂਦੀਆਂ। ਭਾਵੇਂ ਇਹ ਮੰਨਿਆ ਜਾਂਦਾ ਹੈ ਕਿ ਪੌਸ਼ਟਿਕ ਭੋਜਨ ਹੈ ਜਿਹੜਾ ਜਾਂ ਕੁਝ ਉਸ ਕਿਸਮ ਦੇ ਖੁਰਾਕੀ ਤੱਤ ਜਿਹੜੇ ਦੰਦਾਂ ਲਈ ਜ਼ਰੂਰੀ ਤੇ ਲਾਹੇਵੰਦ ਹੁੰਦੇ ਆ, ਉਹ ਜ਼ਰੂਰ ਸਾਨੂੰ ਅਪਣਾਉਣੇ ਚਾਹੀਦੇ ਹੈ, ਪਰ ਜਦੋਂ ਹੀ ਕੋਈ ਵਿਅਕਤੀ ਪੰਜਾਹ ਕ੍ਰਾਸ ਕਰਦਾ ਹੈ ਤਾਂ ਉਸ ਤੋਂ ਬਾਅਦ ਉਹਦੇ ਦੰਦਾਂ ਦੇ ਅਤੇ ਮਸੂੜਿਆਂ ਦੇ ਸਾਈਜ਼ ਦੇ ਵਿੱਚ ਫਰਕ ਆਉਣਾ ਸ਼ੁਰੂ ਹੋ ਜਾਂਦਾ ਹੈ। ਦੰਦਾਂ ਦਾ ਸਾਈਜ਼ ਘਸਣ ਲੱਗ ਜਾਂਦਾ ਹੈ ਤੇ ਮਸੂੜੇ ਸੁੰਗੜਨ ਲੱਗ ਜਾਂਦੇ ਹੈ। ਇਸ ਕਿਸਮ ਦੀ ਸਥਿਤੀ ਦੇ ਵਿੱਚ ਇਹਨਾਂ ਦਾ ਧਿਆਨ ਰੱਖਣਾ ਹੋਰ ਵੀ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਮੰਨਿਆ ਇਹ ਜਾਂਦਾ ਹੈ ਕਿ ਜੇਕਰ ਦੰਦਾਂ ਦੇ ਜਾਂ ਮਸੂੜਿਆਂ ਦੇ ਵਿੱਚ ਇਨਫੈਕਸ਼ਨ ਹੁੰਦੀ ਹੈ ਤਾਂ ਬਲੱਡ ਰਾਹੀਂ ਉਹ ਸਾਡੇ ਹਾਰਟ ਤੇ ਵਾਲਵ ਤੱਕ ਵੀ ਜਾ ਸਕਦੀ ਹੈ। ਇਸ ਗੱਲ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਹੈ। ਜੋ ਕੁਝ ਅਸੀਂ ਗੱਲ ਕੀਤੀ ਹੈ, ਇਹਦੇ ਨਾਲ ਜੇ ਕਿਸੇ ਦੇ ਪਹਿਲਾਂ ਤੋਂ ਖਰਾਬ ਦੰਦ ਹੈ ਉਹ ਠੀਕ ਨਹੀਂ ਹੋਣਗੇ, ਬਲਕਿ ਆਪਣੇ ਤੰਦਰੁਸਤ ਦੰਦਾਂ ਨੂੰ ਤੁਸੀਂ ਲੰਬੇ ਸਮੇਂ ਤੱਕ ਹੋਰ ਤੰਦਰੁਸਤ ਰੱਖ ਸਕਦੇ ਹੋ। ਜੇ ਕਿਸੇ ਨੂੰ ਅਜਿਹੀ ਸਮੱਸਿਆ ਹੈ ਤਾਂ ਉਹ ਡਾਕਟਰੀ ਸਹਾਇਤਾ ਜਾਂ ਡਾਕਟਰ ਦੀ ਸਲਾਹ ਲੈ ਸਕਦਾ ਹੈ। ਪਰ ਫਿਰ ਵੀ ਜੇ ਨਿਰੰਤਰ ਤੌਰ ਤੇ ਤੁਸੀਂ ਆਪਣੇ ਦੰਦਾਂ ਦੀ ਸਫਾਈ ਰੱਖੋਗੇ ਤਾਂ ਇਹ ਕੁਦਰਤੀ ਗੱਲ ਹੈ ਕਿ ਤੁਹਾਡੇ ਕਦੇ ਵੀ ਮੂੰਹ ਦੇ ਵਿੱਚੋਂ ਨਾ ਦੁਰਗੰਧ ਆਊਗੀ, ਨਾ ਤੁਹਾਡੇ ਦੰਦਾਂ ਨੂੰ ਕੀੜਾ ਲੱਗੂਗਾ ਤੇ ਨਾ ਹੀ ਤੁਹਾਨੂੰ ਜਿਹੜਾ ਖਾਣੇ ਦਾ ਸਵਾਦ ਹੈ ਉਹ ਮਾੜਾ ਲੱਗੂਗਾ, ਜ਼ਾਇਕੇਦਾਰ ਨਹੀਂ ਲੱਗੂਗਾ। ਇਸੇ ਕਰਕੇ ਅਸੀਂ ਇੱਕ ਵਾਰੀ ਫਿਰ ਦੁਹਰਾਉਣੇ ਆ ਕਿ ਅਸੀਂ ਦੰਦ ਗਏ ਸਵਾਦ ਗਏ ਵਾਲੀ ਜਿਹੜੀ ਗੱਲ ਹੈ ਉਸ ਨੂੰ ਆਪਣੇ ਪੱਲੇ ਬੰਨ੍ਹ ਕੇ ਰੱਖੀਏ। ਧੰਨਵਾਦ।